ਬਟਾਲਾ ਦੇ ਨਜ਼ਦੀਕ ਪਿੰਡ ਅਮੋ ਨੰਗਲ ਵਿੱਚ ਮਾਹੌਲ ਉਸ ਵੇਲੇ ਗਮਗੀਨ ਹੋ ਗਿਆ, ਜਦੋਂ ਨੌਜਵਾਨ ਕਰਨਪਾਲ ਸਿੰਘ ਦੀ ਮ੍ਰਿਤਕ ਦੇਹ 20 ਦਿਨ ਬਾਅਦ ਕੈਨੇਡਾ ਤੋਂ ਉਹਨਾਂ ਦੇ ਪਿੰਡ ਘਰ ਪਹੁੰਚੀ। ਤਿੰਨ ਪਰਿਵਾਰਾਂ ਦੇ ਇਕਲੌਤੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਦੇਖ ਕੇ ਹਰ ਇੱਕ ਦੀ ਅੱਖ ਨਮ ਦਿਖਾਈ ਦਿੱਤੀ। ਕਰਨਪਾਲ ਸਿੰਘ ਦਾ ਅੰਤਮ ਸੰਸਕਾਰ ਉਹਨਾਂ ਦੇ ਪਿੰਡ ਉਸ ਦੀ ਜੱਦੀ ਜ਼ਮੀਨ ਵਿੱਚ ਕੀਤਾ ਗਿਆ। ਆਪਣੇ ਪੁੱਤਰ ਦੀ ਲਾਸ਼ ਨੂੰ ਮੁੱਖ ਅਗਨੀ ਉਹਨਾਂ ਦੇ ਪਿਤਾ ਪਰਜੀਤ ਸਿੰਘ ਨੇ ਦਿੱਤੀ। ਦੱਸ ਦਈਏ ਕਿ ਬੀਤੀ 11 ਮਾਰਚ ਨੂੰ ਆਪਣਾ ਪੇਪਰ ਦੇ ਕੇ ਟੈਕਸੀ ਜ਼ਰੀਏ ਆਪਣੀ ਰਿਹਾਇਸ਼ ਤੇ ਆਉਂਦੇ ਸਮੇਂ ਟਰਾਲੇ ਨਾਲ ਹੋਈ ਜ਼ਬਰਦਸਤ ਟੱਕਰ ਵਿੱਚ ਟੈਕਸੀ ਸਵਾਰ ਪੰਜ ਪੰਜਾਬੀ ਵਿਦਿਆਰਥੀਆਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚੋਂ ਕਰਨਪਾਲ ਸਿੰਘ ਸੀ, ਜੋ 2021 ਨੂੰ ਆਪਣੇ ਅਤੇ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਦੇ ਸੁਪਨੇ ਸੰਜੋ ਕੇ ਕੈਨੇਡਾ ਗਿਆ ਸੀ। ਕਰਨਪਾਲ ਸਿੰਘ ਆਪਣੇ ਨਾਨਕੇ ਅਤੇ ਦਾਦਕਿਆਂ ਸਮੇਤ ਤਿੰਨ ਪਰਿਵਾਰਾਂ ਦਾ ਇਕਲੌਤਾ ਪੁੱਤਰ ਸੀ। ਪਰਿਵਾਰਕ ਮੈਂਬਰਾਂ ਤੇ ਦੋਸਤਾਂ ਨੇ ਕੈਨੇਡਾ ਅਤੇ ਭਾਰਤ ਦੇਸ਼ਾਂ ਦੀ ਸਰਕਾਰਾਂ ਨੂੰ ਕੋਸਿਆ। ਉੱਥੇ ਹੀ ਕੈਨੇਡਾ ਵਿੱਚ ਵਸਦੇ ਪੰਜਾਬੀਆਂ ਅਤੇ ਪੰਜਾਬੀ ਵਿਦਿਆਰਥੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਕੈਨੇਡਾ ਵਿੱਚ ਹੋਏ ਇਸ ਐਕਸੀਡੈਂਟ ਵਿੱਚ ਮਾਰੇ ਗਏ ਪੰਜ ਪੰਜਾਬੀ ਵਿਦਿਆਰਥੀਆਂ ਦੀਆਂ ਮ੍ਰਿਤਕ ਦੇਹਾਂ ਨੂੰ ਪੰਜਾਬ ਲਿਆਉਣ ਵਿੱਚ ਦੋਵੇਂ ਦੇਸ਼ਾਂ ਦੀਆਂ ਸਰਕਾਰਾਂ ਨੇ ਕੋਈ ਮਦਦ ਨਹੀਂ ਕੀਤੀ। ਉਹਨਾਂ ਕਿਹਾ ਕਿ ਕੈਨੇਡਾ ਵਿੱਚ ਵਸਦੇ ਪੰਜਾਬੀ ਅਤੇ ਪੰਜਾਬੀ ਵਿਦਿਆਰਥੀਆਂ ਨੇ ਹੀ ਪੈਸੇ ਇਕੱਠੇ ਕਰਕੇ ਇਹਨਾਂ ਪੰਜਾਂ ਨੌਜਵਾਨਾਂ ਦੀ ਮ੍ਰਿਤਕ ਦੇਹਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ। ਉਹਨਾਂ ਕਿਹਾ ਕਿ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਨੇਤਾ ਪਰਿਵਾਰ ਦਾ ਹਾਲ ਜਾਣਨ ਨਹੀਂ ਆਇਆ, ਨਾ ਹੀ ਪਰਿਵਾਰ ਦਾ ਕਿਸੇ ਨੇ ਦੁੱਖ ਹੰਢਾਇਆ ਵੰਡਾਇਆ। ਪਰ ਉਹਨਾਂ ਕਿਹਾ ਕਿ ਅਗਰ ਸਰਕਾਰਾਂ ਨੌਜਵਾਨਾਂ ਲਈ ਦੇਸ਼ ਵਿੱਚ ਹੀ ਰੁਜ਼ਗਾਰ ਮੁਹੱਈਆ ਕਰਾਉਣ ਤਾਂ ਕੋਈ ਵੀ ਪਰਿਵਾਰ ਕਰਜ਼ਾ ਚੁੱਕ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੀ ਧਰਤੀ ਤੇ ਰੁਜ਼ਗਾਰ ਲਈ ਨਾ ਭੇਜਣ। ਉਹਨਾਂ ਦਾ ਕਹਿਣਾ ਸੀ ਕਿ ਪ੍ਰਸ਼ਾਸਨਿਕ ਤਾਣਾ ਬਾਣਾ ਭ੍ਰਿਸ਼ਟ ਹੋ ਚੁੱਕਿਆ ਹੈ, ਹਰ ਜਗ੍ਹਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ, ਰਿਸ਼ਵਤ ਤੋਂ ਬਗੈਰ ਕੋਈ ਵੀ ਕੰਮ ਨਹੀਂ ਹੁੰਦਾ। ਉਹਨਾਂ ਅਪੀਲ ਕੀਤੀ ਕਿ ਸਰਕਾਰਾਂ ਨੂੰ ਆਪਣੀ ਜਨਤਾ ਬਾਰੇ ਸੋਚਣਾ ਚਾਹੀਦਾ ਹੈ ਤਾਂ ਕਿ ਪਰਿਵਾਰ ਨੂੰ ਐਸੇ ਦਿਨ ਨਾ ਦੇਖਣੇ ਪੈਣ। ਉਹਨਾਂ ਕਿਹਾ ਕਿ ਸਰਕਾਰਾਂ ਰੁਜ਼ਗਾਰ ਦੇ ਕੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦਾ ਉਪਰਾਲਾ ਕਰਨ। ਆਓ ਦੇਖਦੇ ਹਾਂ।
ਮੈਂ ਉਹਦੇ ਪਿਓ ਦੀ ਮਾਸੀ ਹਾਂ। ਮੇਰੀ ਅਪੀਲ ਤੇ ਦਲੀਲ ਆ, ਮੈਂ ਪੁੱਤ ਨੂੰ ਪੁੱਤ ਨਹੀਂ ਲਿਆ ਕੇ ਦੇ ਸਕਦੀ। ਮੇਰੀ ਸਰਕਾਰ ਅਗਾੜੀ ਅਪੀਲ ਆ, ਹੱਥ ਜੋੜ ਕੇ ਬੇਨਤੀ ਆ, ਇੱਦਾਂ ਦੀਆਂ ਜਵਾਨੀਆਂ ਪਰਦੇਸਾਂ 'ਚ ਨਾ ਜਾ ਕੇ ਮਰਨ, ਇੱਦਾਂ ਦਾ ਹਾਦਸੇ ਉਹਨਾਂ ਦੇ ਮਾਪੇ ਨਾ ਵੇਖਣ। ਤੁਹਾਡੇ ਅਗਾੜੀ ਹੱਥ ਜੋੜ ਕੇ ਮੇਰੀ ਅਪੀਲ ਆ, ਦੇਸ਼ ਤੋਂ ਬੇਰੁਜ਼ਗਾਰੀ ਦੂਰ ਕਰੋ ਔਰ ਦੇਸ਼ ਦੇ ਨੌਜਵਾਨਾਂ ਦੀ ਜਿਹੜੀ ਜਾਨਾਂ ਵਾ ਬਚਾਈਆਂ ਜਾਣ, ਉਹਨਾਂ ਦੇ ਮਾਪਿਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ ਉਹਨਾਂ ਨੂੰ ਠੀਕ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣਾ ਜੀਵਨ ਨਿਰਵਾਹ ਕਰਨ। ਮੇਰੀ ਹੱਥ ਜੋੜ ਕੇ ਫਰਿਆਦ ਆ ਕਿ ਸਰਕਾਰ ਦੇ ਅਗਾੜੀ ਕਿ ਹੇ ਸਰਕਾਰੇ, ਬੇਰੁਜ਼ਗਾਰੀ ਦੂਰ ਕਰ ਤੇ ਇਹੋ ਜਿਹੇ ਨੌਜਵਾਨ ਜਿਹੜੇ ਨੇ 6 ਫੁੱਟ ਤੇ 3 ਇੰਚ ਉਹਦਾ ਕੱਦ ਸੀ, ਉਹ ਆਪਣੇ ਬਾਬੇ ਜਿੱਡਾ ਸੀ, ਉਹ ਥਾਣੇਦਾਰ ਬਣਾਉਣਾ ਚਾਹੁੰਦਾ ਸੀ। ਉਹਦਾ ਸੁਪਨਾ ਪੂਰਾ ਨਹੀਂ ਹੋਇਆ। ਉਹ ਸੁਪਨਾ ਪੂਰਾ ਕਰਦਾ ਉਹ ਆਪ ਅਕਾਲ ਚਲਾਣਾ ਕਰ ਗਿਆ। ਉਸ ਤੋਂ ਬਾਅਦ ਉਹਦੇ ਪਿਓ ਡੈਡੀ ਨੇ, ਪ੍ਰਜੀਤ ਸਿੰਘ ਨੇ ਉਹਨੂੰ ਜ਼ੋਰ ਲਾ ਕੇ ਬਾਹਰ ਕੈਨੇਡਾ ਦੇ ਵਿੱਚ ਆਪਣੀ ਵੀ ਤੋਂ ਬਾਹਰਾ ਖਰਚਾ ਕਰਕੇ ਇਹ ਸਟੱਡੀ ਬੇਸ ਤੇ ਭੇਜਿਆ ਸੀ ਤੇ ਉੱਥੇ ਉਹਦਾ ਐਕਸੀਡੈਂਟ ਹੋ ਗਿਆ। ਇੱਦਾਂ ਦੇ ਹਾਦਸੇ ਵਾਪਰਨੇ ਸਾਡੀ ਇੱਕ ਸਮਾਜਿਕ ਰਾਜਿਕ ਨੀਤੀ ਨੂੰ ਸਾਨੂੰ ਜ਼ਰੂਰ ਮੋਹਰੇ ਰੱਖ ਕੇ ਇਹ ਅਗਾੜੀ ਚੱਲਣਾ ਚਾਹੀਦਾ ਹੈ। ਮੈਂ ਸਰਕਾਰ ਅਗਾੜੀ ਹੱਥ ਜੋੜ ਕੇ ਅਪੀਲ ਕਰਦੀ ਹਾਂ, ਜੋ ਅੱਜ ਵਾਪਰਿਆ ਪਰਿਵਾਰ ਤੇ, ਜੋ ਅੱਜ ਦੁਨੀਆ ਤੇ ਵਾਪਰਿਆ, ਪੰਜਾਬ ਦੇ ਚਾਰ ਨੌਜਵਾਨ ਨੇ, ਚਾਰੇ ਇਕੱਲੇ ਇਕੱਲੇ ਨੇ। ਅੱਜ ਸਾਡਾ ਨਹੀਂ ਇਕੱਲਾ, ਚਾਰੇ ਇਕੱਲੇ ਇਕੱਲੇ ਬੱਚੇ ਨੇ ਜਿਹੜੀ ਬੇਰੁਜ਼ਗਾਰੀ ਦੀ ਖਾਤਰ ਸਟੱਡੀ ਬੇਸ ਤੇ ਬਾਹਰ ਰੁਜ਼ਗਾਰ ਕਮਾਉਣ ਲਈ ਗਏ ਸੀ। ਹੱਥ ਜੋੜ ਕੇ ਬੇਨਤੀ ਆ ਸਰਕਾਰੇ, ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਮੁੜ ਕੇ ਕਿਸੇ ਦੇ ਨਾਲ ਹਾਦਸਾ ਨਾ ਵਾਪਰੇ। ਜੇ ਤੁਸੀਂ ਨਵੀਂ ਸਰਕਾਰ ਆਈ ਆ, ਜ਼ਰੂਰ ਬੇਰੁਜ਼ਗਾਰੀ ਦਿਓ, ਦਰ ਬਦਰ ਦਿਓ ਤੇ ਦਰਜਾ ਬਦਰਜਾ ਦਿਓ, ਜ਼ਰੂਰ ਰੁਜ਼ਗਾਰ ਬਾਰੇ ਸੋਚੋ ਤੇ ਇਹੋ ਜਿਹੇ ਜਵਾਨੀਆਂ ਨੂੰ ਬਚਾਓ।
ਤੇ ਜੋ ਬੀਤੇ ਦਿਨੀ ਘਟਨਾ ਵਾਪਰੀ ਕੈਨੇਡਾ ਦੇ ਵਿੱਚ, ਸਾਡੇ ਜੋ ਪਿੰਡ ਦਾ ਨੌਜਵਾਨ ਮੁੰਡਾ ਕਰਨਦੀਪ ਸਿੰਘ ਦੀ ਉੱਥੇ ਸੜਕ ਹਾਦਸੇ ਵਿੱਚ ਡੈਥ ਹੋ ਗਈ ਸੀ। ਉਸ ਦੀ ਅੱਜ 19-20 ਦਿਨ ਬਾਅਦ ਡੈੱਡ ਬੋਡੀ ਜਿਹੜੀ ਆ ਅੱਜ ਪੰਜਾਬ ਆਈ ਆ ਪਿੰਡ ਅੰਮੋ ਨੰਗਲ ਵਿੱਚ। ਤੇ ਬਹੁਤ ਹੀ ਵੱਡਾ ਜੋ ਦੁੱਖ ਹੈ ਪਰਿਵਾਰ ਅਤੇ ਇਲਾਕੇ ਦੇ ਵਿੱਚ ਹੋਇਆ ਹੈ। ਤੇ ਇਸ ਮਾੜੀ ਘਟਨਾ ਦੇ ਵਿੱਚ ਇੱਕ ਗੱਲ ਜ਼ਰੂਰ ਦੇਖੀ ਹੈ ਕਿ ਆਪਣੇ ਤੇ ਆਪਣੇ ਜਿਹੜੇ ਉਹ ਉਹਨਾਂ ਨੇ ਤੇ ਚਲੋ ਸਾਥ ਕਈ ਵੇਲੇ ਉਹ ਵੀ ਨਹੀਂ ਦਿੰਦੇ, ਪਰ ਜੋ ਉੱਚ ਅਧਿਕਾਰੀਆਂ ਦਾ ਆਪਣੇ ਹੁੰਦਾ ਵਾ ਫਰਜ਼, ਉਹਨਾਂ ਕਿਸੇ ਨੇ ਵੀ ਕੋਈ ਫਰਜ਼ ਨਹੀਂ ਨਿਭਾਇਆ। ਨਾ ਤੇ ਪਰਿਵਾਰ ਦੇ ਨਾਲ ਕਿਸੇ ਅਧਿਕਾਰੀ ਨੇ ਦੁੱਖ ਵੰਡਾਇਆ, ਨਾ ਕੋਈ ਹੌਸਲਾ ਅਫਜ਼ਾਈ ਕੀਤੀ ਅਤੇ ਨਾ ਹੀ ਉਹਨਾਂ ਨੇ ਕੋਈ ਬਾਹਰੋਂ ਬਾਡੀ ਆਉਣ ਦੇ ਵਿੱਚ ਕੋਈ ਮਦਦ ਕੀਤੀ। ਤੇ ਪਰਿਵਾਰ ਨੇ ਬਹੁਤ ਹੀ ਇਹ ਔਖੇ ਦਿਨ ਹੁੰਦੇ ਨੇ ਜੋ ਮਤਲਬ ਵੀ ਇਹ ਦਿਨਾਂ ਦੇ ਵਿੱਚੋਂ ਲੰਘਣਾ ਹੁੰਦਾ, ਜਿਸ ਨਾਲ ਬੀਤੀ ਉਹਨੂੰ ਪਤਾ ਹੁੰਦਾ ਜੀ ਵੀ ਰੋਜ਼ ਦਿਹਾੜੀ ਕਿਸ ਤਰ੍ਹਾਂ ਮਤਲਬ ਵੀ ਉਸ ਬਾਡੀ ਦੀ ਉਡੀਕ ਕਰਨੀ ਤੇ ਕਿਸ ਤਰ੍ਹਾਂ ਅੱਜ ਇੰਨੀ ਉਡੀਕ ਦੇ ਬਾਅਦ ਬਾਡੀ ਆਈ ਆ ਅੰਮੋ ਨੰਗਲ ਪਿੰਡ ਵਿੱਚ। ਤੇ ਅੱਜ ਵੀ ਕੋਈ ਵੀ ਉੱਚ ਅਧਿਕਾਰੀ ਮਤਲਬ ਪਰਿਵਾਰ ਦੇ ਨਾਲ ਉਹ ਹੌਸਲਾ ਅਫਜ਼ਾਈ ਲਈ ਨਹੀਂ ਆਇਆ। ਤੇ ਮੈਂ ਇਹੀ ਸਰਕਾਰ ਕੋਲ ਇੱਕ ਮੰਗ ਜ਼ਰੂਰ ਕਰੂੰਗਾ ਵੀ ਚਲੋ ਹੁਣ ਨਹੀਂ ਆਏ, ਇਸ ਤਰ੍ਹਾਂ ਤਗੜੀ ਮਤਲਬ ਵੀ ਘਟਨਾ ਵਾਪਰੀ ਆ, ਘਾਟਾ ਪਿਆ ਪਰਿਵਾਰ ਨੂੰ, ਹੁਣ ਹੀ ਕੁਛ ਨਾ ਕੁਛ ਉਹਨਾਂ ਇੰਨੇ ਮਤਲਬ ਵੀ ਇੱਕ ਇੱਕ ਰੁਪਈਆ ਜੋੜ ਕੇ ਬੱਚੇ ਨੂੰ ਪਾਲਿਆ, ਵੱਡਾ ਕੀਤਾ, ਬਾਹਰ ਭੇਜਿਆ, ਤਾਂ ਇੰਨਾ ਖਰਚਾ ਲਾ ਕੇ ਭੇਜਿਆ ਤਾਂ ਬੋਡੀ ਮੰਗਾਉਣ ਲਈ ਵੀ ਕਿੰਨੇ ਪੈਸੇ ਉਹਨਾਂ ਨੇ ਇਕੱਠੇ ਕਰਕੇ ਤੇ ਮੰਗਵਾਈ ਆ। ਤੇ ਸਰਕਾਰ ਅੱਗੇ ਇਹੀ ਮੰਗ ਕਰਦੇ ਆ ਵੀ ਉਹਨਾਂ ਦੀ ਵੱਧ ਤੋਂ ਵੱਧ ਹੁਣ ਕੋਈ ਸਹਾਇਤਾ ਦਿੱਤੀ ਜਾਵੇ ਅਤੇ ਪਰਿਵਾਰ ਨੂੰ ਜੋ ਹੌਸਲਾ ਹੋਵੇ ਤੇ ਕੁਛ ਚਲੋ ਜੋ ਘਾਟਾ ਪੈ ਗਿਆ ਉਹ ਤਾਂ ਪੂਰਾ ਨਹੀਂ ਹੋ ਸਕਦਾ, ਪਰ ਜੋ ਸਰਕਾਰ ਜੇ ਆ ਜੇ ਕੁਛ ਨਾ ਕੁਛ ਇਹਨਾਂ ਦੇ ਹੁਣ ਕੀ ਕਹਿੰਦੇ ਆ ਵੀ ਸੱਟ ਲੱਗੀ ਆ, ਮਲਮ ਪੱਟੀ ਦਾ ਹੀ ਕੰਮ ਹੁੰਦਾ ਜੀ। ਤੇ ਹੌਸਲਾ ਜੋ ਇਹਨਾਂ ਦੇ ਆਉਣ ਵਾਲੇ ਦਿਨ ਵਾ ਜੋ ਚੰਗੀ ਤਰ੍ਹਾਂ ਬਤੀਤ ਹੋ ਜਾਣ, ਉਹ ਤਾਂ ਸੱਟ ਸਾਰੀ ਉਮਰ ਯਾਦ ਰਹਿਣੀ ਜਿਹੜੀ ਹੋ ਗਈ ਜੀ।
ਦੂਜੇ ਮੁੱਦੇ
ਮਜਬੂਰੀਆਂ ਜੀ ਇਹੀ ਆ ਹੁਣ ਵੀ ਆਪਾਂ ਸੋਚ ਲੈਂਦੇ ਆ ਵੀ ਇਹ ਮੌਤ ਅਟੱਲ ਹੈ, ਅਟੱਲ ਤਾਂ ਅਸੀਂ ਵੀ ਸਮਝਦੇ ਹਾਂ ਅਟੱਲ ਹੈ, ਪਰ ਇਹ ਆ ਵੀ ਜਾਂ ਮੰਨ ਲਓ ਵੀ ਬੱਚਾ ਇੱਥੇ ਆ, ਬਾਹਰ ਭੇਜਣ ਦੀ ਮਜਬੂਰੀ ਇਹੀ ਆ, ਇੱਥੇ ਬੇਰੁਜ਼ਗਾਰੀ ਆ ਕੁਛ ਹੀ, ਮੰਨ ਲਓ ਵੀ ਇੱਥੇ ਕੋਈ ਸਿਸਟਮ ਹੈ ਨਹੀਂ ਸਾਡਾ। ਕਹਿ ਦਿੰਦੇ ਆ ਜੀ ਅਸੀਂ ਇੰਨੀਆਂ ਨੌਕਰੀਆਂ ਕੱਢਤੀਆਂ, ਉਹ ਕਰਤੀਆਂ, ਤੇ ਨੌਕਰੀਆਂ ਤਾਂ ਮਿਲਦੀਆਂ ਵਾ ਤਗੜਿਆਂ ਨੂੰ, ਜਿਨ੍ਹਾਂ ਦੇ ਬੱਚੇ ਮਤਲਬ ਵੀ ਆਪ ਅਫਸਰ ਸ਼ਾਹੀ ਨੌਕਰੀ ਕਰ ਰਹੇ ਆ, ਉਹਨਾਂ ਦੇ ਬੱਚਿਆਂ ਨੂੰ। ਆਮ ਬੰਦੇ ਨੂੰ ਕੌਣ ਨੌਕਰੀ ਦਿੰਦਾ? ਆਮ ਆਮ ਆਦਮੀ ਨੂੰ ਤਾਂ ਕੋਈ ਵੀ ਬੰਦਾ ਮਤਲਬ ਵੀ ਦਫ਼ਤਰੇ ਨਹੀਂ ਚੜ੍ਹਨ ਦਿੰਦਾ। ਜੇ ਜਾਈਦਾ ਵਾ ਉੱਥੇ ਕੋਈ ਵੀ ਕੰਮ ਕਰਾਈਏ ਤੇ ਰਿਸ਼ਵਤ, ਰਿਸ਼ਵਤ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੁੰਦਾ। ਤੇ ਜੋ ਬੀਤੇ ਦਿਨੀ ਘਟਨਾ ਵਾਪਰੀ ਕੈਨੇਡਾ ਦੇ ਵਿੱਚ, ਸਾਡੇ ਜੋ ਪਿੰਡ ਦਾ ਨੌਜਵਾਨ ਮੁੰਡਾ ਕਰਨਦੀਪ ਸਿੰਘ ਦੀ ਉੱਥੇ ਸੜਕਾਂ ਤੇ ਡੈਥ ਹੋ ਗਈ ਸੀ। ਉਸ ਦੀ ਅੱਜ 19-20 ਦਿਨ ਬਾਅਦ ਡੈੱਡ ਬੋਡੀ ਜਿਹੜੀ ਆ ਅੱਜ ਪੰਜਾਬ ਆਈ ਆ, ਪਿੰਡ ਨੰਗਲ ਵਿੱਚ। ਤੇ ਬਹੁਤ ਹੀ ਵੱਡਾ ਜੋ ਦੁੱਖ ਹੈ ਪਰਿਵਾਰ ਦੇ ਇਲਾਕੇ ਦੇ ਵਿੱਚ ਹੋਇਆ ਹੈ। ਤੇ ਇਸ ਮਾੜੀ ਘਟਨਾ ਦੇ ਵਿੱਚ ਇੱਕ ਗੱਲ ਜ਼ਰੂਰ ਦੇਖੀ ਹੈ ਵੀ ਆਪਣੇ ਤੇ ਆਪਣੇ ਜਿਹੜੇ ਉਹ ਉਹਨਾਂ ਨੇ ਤਾਂ ਚਲੋ ਸਾਥ ਕਈ ਵੇਲੇ ਉਹ ਵੀ ਨਹੀਂ ਦਿੰਦੇ, ਪਰ ਜੋ ਉੱਚ ਅਧਿਕਾਰੀਆਂ ਦਾ ਆਪਣੇ ਹੁੰਦਾ ਵਾ ਫਰਜ਼, ਉਹਨਾਂ ਕਿਸੇ ਨੇ ਵੀ ਕੋਈ ਫਰਜ਼ ਨਹੀਂ ਨਿਭਾਇਆ। ਨਾ ਤੇ ਪਰਿਵਾਰ ਦੇ ਨਾਲ ਕਿਸੇ ਅਧਿਕਾਰੀ ਨੇ ਦੁੱਖ ਵੰਡਾਇਆ, ਨਾ ਕੋਈ ਹੌਸਲਾ ਅਫਜ਼ਾਈ ਕੀਤੀ ਅਤੇ ਨਾ ਹੀ ਉਹਨਾਂ ਨੇ ਕੋਈ ਬਾਹਰੋਂ ਬੋਡੀ ਆਉਣ ਦੇ ਵਿੱਚ ਕੋਈ ਮਦਦ ਕੀਤੀ। ਤੇ ਪਰਿਵਾਰ ਨੇ ਬਹੁਤ ਹੀ ਇਹ ਔਖੇ ਦਿਨ ਹੁੰਦੇ ਨੇ ਜੋ ਮਤਲਬ ਵੀ ਇਹ ਦਿਨਾਂ ਦੇ ਵਿੱਚੋਂ ਲੰਘਣਾ ਹੁੰਦਾ, ਜਿਸ ਨਾਲ ਬੀਤੀ ਉਹਨੂੰ ਪਤਾ ਹੁੰਦਾ ਜੀ ਵੀ ਰੋਜ਼ ਦਿਹਾੜੀ ਕਿਸ ਤਰ੍ਹਾਂ ਮਤਲਬ ਵੀ ਉਹ ਬਾਡੀ ਦੀ ਉਡੀਕ ਕਰਨੀ ਤੇ ਕਿਸ ਤਰ੍ਹਾਂ ਅੱਜ ਇੰਨੀ ਉਡੀਕ ਦੇ ਬਾਅਦ ਬੋਡੀ ਆਈ ਆ ਅੰਮੂ ਨੰਗਲ ਪਿੰਡ ਵਿੱਚ। ਤੇ ਅੱਜ ਵੀ ਕੋਈ ਵੀ ਉੱਚ ਅਧਿਕਾਰੀ ਮਤਲਬ ਪਰਿਵਾਰ ਦੇ ਨਾਲ ਉਹ ਹੌਸਲਾ ਅਫਜ਼ਾਈ ਲਈ ਨਹੀਂ ਆਇਆ। ਤੇ ਮੈਂ ਇਹੀ ਸਰਕਾਰ ਕੋਲ ਇੱਕ ਮੰਗ ਜ਼ਰੂਰ ਕਰੂੰਗਾ ਵੀ ਚਲੋ ਹੁਣ ਨਹੀਂ ਆਏ, ਇਸ ਤਰ੍ਹਾਂ ਤਗੜੀ ਮਤਲਬ ਵੀ ਘਟਨਾ ਵਾਪਰੀ ਆ, ਘਾਟਾ ਪਿਆ ਪਰਿਵਾਰ ਨੂੰ, ਹੁਣ ਹੀ ਕੁਛ ਨਾ ਕੁਛ ਉਹਨਾਂ ਇੰਨੇ ਮਤਲਬ ਵੀ ਇੱਕ ਇੱਕ ਰੁਪਈਆ ਜੋੜ ਕੇ ਬੱਚੇ ਨੂੰ ਪਾਲਿਆ, ਵੱਡਾ ਕੀਤਾ, ਬਾਹਰ ਭੇਜਿਆ, ਤੇ ਇੰਨਾ ਖਰਚਾ ਲਾ ਕੇ ਭੇਜਿਆ, ਤਾਂ ਬੋਡੀ ਮੰਗਾਉਣ ਲਈ ਵੀ ਕਿੰਨੇ ਪੈਸੇ ਉਹਨਾਂ ਨੇ ਇਕੱਠੇ ਕਰਕੇ ਤੇ ਮੰਗਵਾਈ ਆ। ਤੇ ਸਰਕਾਰ ਕੋਲ ਇਹੀ ਮੰਗ ਕਰਦੇ ਆ ਵੀ ਉਹਨਾਂ ਦੀ ਵੱਧ ਤੋਂ ਵੱਧ ਹੁਣ ਕੋਈ ਸਹਾਇਤਾ ਦਿੱਤੀ ਜਾਵੇ ਅਤੇ ਪਰਿਵਾਰ ਨੂੰ ਜੋ ਹੌਸਲਾ ਹੋਵੇ ਤੇ ਕੁਛ ਚਲੋ ਜੋ ਘਾਟਾ ਪੈ ਗਿਆ ਉਹ ਤਾਂ ਪੂਰਾ ਨਹੀਂ ਹੋ ਸਕਦਾ, ਪਰ ਜੋ ਸਰਕਾਰ ਜੇ ਆ ਜੇ ਕੁਛ ਨਾ ਕੁਛ ਇਹਨਾਂ ਦੇ ਹੁਣ ਕੀ ਕਹਿ ਦਿੰਦੇ ਆ ਵੀ ਸੱਟ ਲੱਗੀ ਆ, ਮਲਮ ਪੱਟੀ ਦਾ ਹੀ ਕੰਮ ਹੁੰਦਾ ਜੀ। ਤੇ ਹੌਸਲਾ ਤੇ ਜੋ ਇਹਨਾਂ ਦੇ ਆਉਣ ਵਾਲੇ ਦਿਨ ਵਾ ਜੋ ਚੰਗੀ ਤਰ੍ਹਾਂ ਬਤੀਤ ਹੋ ਜਾਣ, ਉਹ ਤਾਂ ਸੱਟ ਸਾਰੀ ਉਮਰ ਯਾਦ ਰਹਿਣੀ ਜਿਹੜੀ ਹੋ ਗਈ। ਮਜਬੂਰੀਆਂ ਜੀ ਇਹੀ ਆ ਹੁਣ ਵੀ ਆਪਾਂ ਸੋਚ ਲੈਂਦੇ ਆ ਵੀ ਇਹ ਮੌਤ ਅਟੱਲ ਹੈ, ਅਟੱਲ ਤਾਂ ਅਸੀਂ ਵੀ ਸਮਝਦੇ ਹਾਂ ਅਟੱਲ ਹੈ, ਪਰ ਇਹ ਆ ਵੀ ਜਾਂ ਮੰਨ ਲਓ ਵੀ ਬੱਚਾ ਇੱਥੇ ਆ, ਬਾਹਰ ਭੇਜਣ ਦੀ ਮਜਬੂਰੀ ਇਹੀ ਆ, ਇੱਥੇ ਬੇਰੁਜ਼ਗਾਰੀ ਆ ਕੁਛ ਮੰਨ ਲਓ ਵੀ ਇੱਥੇ ਕੋਈ ਸਿਸਟਮ ਹੈ ਨਹੀਂ ਸਾਡਾ। ਕਹਿ ਦਿੰਦੇ ਆ ਜੀ ਅਸੀਂ ਇੰਨੀਆਂ ਨੌਕਰੀਆਂ ਕੱਢਤੀਆਂ, ਉਹ ਕਰਤੀਆਂ, ਤੇ ਨੌਕਰੀਆਂ ਤਾਂ ਮਿਲਦੀਆਂ ਵਾ ਤਗੜਿਆਂ ਨੂੰ, ਜਿਨ੍ਹਾਂ ਦੇ ਬੱਚੇ ਮਤਲਬ ਵੀ ਆਪ ਅਫਸਰ ਸ਼ਾਹੀ ਨੌਕਰੀ ਕਰ ਰਹੇ ਆ, ਉਹਨਾਂ ਦੇ ਬੱਚਿਆਂ ਨੂੰ। ਆਮ ਬੰਦੇ ਨੂੰ ਕੌਣ ਨੌਕਰੀ ਦਿੰਦਾ? ਆਮ ਆਮ ਆਦਮੀ ਨੂੰ ਤਾਂ ਕੋਈ ਵੀ ਬੰਦਾ ਮਤਲਬ ਵੀ ਦਫ਼ਤਰੇ ਨਹੀਂ ਚੜ੍ਹਨ ਦਿੰਦਾ। ਜੇ ਜਾਈਦਾ ਵਾ ਉੱਥੇ ਕੋਈ ਵੀ ਕੰਮ ਕਰਾਈਏ ਤੇ ਰਿਸ਼ਵਤ, ਰਿਸ਼ਵਤ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੁੰਦਾ।